ਅੱਜ ਮੈਂ ਤੁਹਾਨੂੰ ਜਿਹੜੇ ਬੰਦੇ ਦਾ ਘਰ ਦਿਖਾਉਣ ਲੱਗਿਆ ਨਾ, ਨਾ ਤਾਂ ਇਹ ਬੰਦੇ ਨੇ ਫਿਲਮਾਂ 'ਚ ਕੰਮ ਕੀਤਾ, ਨਾ ਕਿਸੇ ਪੰਜਾਬੀ ਸਿੰਗਰ ਦਾ ਘਰ ਦਿਖਾਉਣ ਲੱਗਿਆ। ਅੱਜ ਮੈਂ ਤੁਹਾਨੂੰ ਆਪਣੇ ਰੀਅਲ ਹੀਰੋ ਦਾ ਘਰ ਦਿਖਾਉਣ ਲੱਗਿਆ। ਤੇ ਇਹ ਵੀਡੀਓ ਨਾ ਮੈਂ ਆਪ ਨਹੀਂ ਕਹਿੰਦਾ ਸ਼ੇਅਰ ਕਰਨ ਨੂੰ, ਤੁਸੀਂ ਆਪ ਸ਼ੇਅਰ ਕਰੋਗੇ ਮਿੱਤਰੋ, ਕਿਉਂਕਿ ਆਪਾਂ ਵੱਡੇ ਵੱਡੇ ਸਿੰਗਰਾਂ ਦੇ ਜਾ ਕੇ ਘਰ ਦਿਖਾਉਣੇ ਆ ਪਿੰਡਾਂ ਦੇ ਵਿੱਚ ਵੀ ਆਹ ਫਲਾਨੇ ਸਿੰਗਰ ਦਾ ਘਰ ਆ, ਆਹ ਫਲਾਨੇ ਐਕਟਰ ਦਾ ਘਰ ਆ। ਪਰ ਜਿਹੜੇ ਆਪਣੇ ਰੀਅਲ ਹੀਰੋ ਆ, ਜਿਨ੍ਹਾਂ ਨੇ ਵਾਕਈ ਆਪਣੇ ਲਈ ਕੁਝ ਕੀਤਾ, ਅੱਜ ਮੈਂ ਤੁਹਾਨੂੰ ਉਸ ਬੰਦੇ ਦਾ ਘਰ ਦਿਖਾਊਂਗਾ। ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਬਲਾ ਨੇੜੇ ਵਾਲੇ ਤਾਂ ਪਛਾਣ ਲੈਣਗੇ। ਮੈਂ ਇਸ ਟਾਈਮ ਪਿੰਡ ਸਰਾਭੇ ਦੇ ਵਿੱਚ ਆ ਤੇ ਅੱਜ ਮੈਂ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਤੁਹਾਨੂੰ ਦਿਖਾਉਣ ਲੱਗਿਆ ਆ। ਮੈਂ ਤੁਹਾਨੂੰ ਲੈ ਕੇ ਚੱਲਦਾ ਅੱਗੇ। ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਕਿ ਪਿੰਡ ਵਾਲਿਆਂ ਨੇ ਨਾ ਵਧੀਆ ਬੋਰਡ ਬੂਰਡ ਲਾਏ ਹੋਏ ਆ ਬਈ ਹਾਂ ਇੱਧਰ ਘਰ ਆ, ਕਿਉਂਕਿ ਅਣਜਾਣ ਬੰਦੇ ਨੂੰ ਫਿਰ ਲੱਭਣ ਦੇ ਵਿੱਚ ਪਰੇਸ਼ਾਨੀ ਨਹੀਂ ਆਉਂਦੀ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਬਾਈ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਆਹ ਦੇਖੋ ਮਿੱਤਰੋ, ਇੱਥੇ ਬਸ ਇੱਥੋਂ ਆਪਾਂ ਐਂ ਮੁੜ ਜਾਣਾ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਬੋਰਡ ਬੂਰਡ ਸਾਰੇ ਲੱਗੇ ਮਿਲਣਗੇ। ਉਹ ਸਾਹਮਣੇ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਆ ਗਿਆ, ਆਪਾਂ ਦਿਖਾਉਣੇ ਆ। ਇੱਧਰ ਸਾਡਾ ਗੇੜਾ ਵੱਜਿਆ ਸੀਗਾ, ਇੱਥੇ ਗੱਡੀ ਲਾ ਕੇ ਤੁਹਾਨੂੰ ਲੈ ਕੇ ਚੱਲਦਾ। ਲਓ ਵੀ ਦੋਸਤੋ, ਆਹ ਘਰ ਹੈ ਜੀ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ। ਇੱਧਰਲੇ ਪਾਸੇ ਇਹਨਾਂ ਦੀ ਜੀਵਨੀ ਲਿਖੀ ਹੋਈ ਆ। ਸੋ ਇਹ ਪਿੰਡ ਇਹਨਾਂ ਦਾ ਪੈਂਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਤੁਸੀਂ ਘਰ ਦੇਖ ਸਕਦੇ ਹੋ, ਉਵੇਂ ਹੀ ਪੁਰਾਣੀ ਹਾਲਤ ਦਾ ਘਰ ਰੱਖਿਆ ਹੋਇਆ। ਸੋ ਇੱਥੇ ਜੋੜੇ ਉਤਾਰ ਕੇ ਤੁਹਾਨੂੰ ਅੰਦਰ ਜਾਣਾ ਪਊਗਾ। ਸੋ ਮੈਂ ਤੁਹਾਨੂੰ ਅੰਦਰੋਂ ਘਰ ਆ ਜਿਹੜਾ ਸਰਦਾਰ ਸਾਹਿਬ ਦਾ, ਉਹ ਦਿਖਾਉਣ ਲੱਗਿਆ ਆ। ਤੁਸੀਂ ਚੈੱਕ ਕਰੋ, ਦੇਖੋ, ਵਾਹ ਜੀ ਵਾਹ। ਉਵੇਂ ਹੀ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ, ਉਵੇਂ ਮੈਂ ਤੁਹਾਨੂੰ ਉਹਨਾਂ ਦਾ ਬੈੱਡਰੂਮ ਵੀ ਦਿਖਾਊਂਗਾ। ਆਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਲੱਗੀ ਹੋਈ ਹੈ ਇੱਥੇ, ਆਹ ਬੁੱਤ ਬਣਿਆ ਹੋਇਆ, ਸਟੈਚੂ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇੱਧਰਲੇ ਪਾਸੇ ਉਵੇਂ ਹੀ ਉਹਨਾਂ ਦੀਆਂ ਜਿਵੇਂ ਫੋਟੋਆਂ ਪਈਆਂ ਹੁੰਦੀਆਂ ਸੀਗੀਆਂ, ਮੰਨ ਕੇ ਚੱਲੋ ਕੁਛ ਚੇਂਜ ਨਹੀਂ ਹੋਇਆ। ਸਭ ਤੋਂ ਵੱਡੀ ਗੱਲ ਇਹ ਆ ਵੀ ਰੰਗ ਰੁੰਗ ਕਰਵਾਇਆ ਹਨਾ, ਮਾੜੀ ਮੋਟੀ ਦੇਖਭਾਲ ਕੀਤੀ ਆ, ਉਹ ਬਹੁਤ ਸੋਹਣੀ ਗੱਲ ਆ ਨਾ। ਤੇ ਬਾਕੀ ਕੋਈ ਐਂ ਨਹੀਂਗਾ ਵੀ ਜਮਾਂ ਹੀ ਯਾਰ ਬਦਲਤਾ ਨਾ, ਉਹ ਚੀਜ਼ ਨਹੀਂ ਹੈਗੀ। ਬਹੁਤ ਸੋਹਣਾ ਘਰ ਉਸੇ ਹਾਲਤ ਦੇ ਵਿੱਚ ਪਿਆ। ਇੱਧਰਲੇ ਪਾਸੇ ਉਹਨਾਂ ਦਾ ਕਮਰਾ ਵਾ। ਆ ਜਿਹੜੀਆਂ ਉਹਨਾਂ ਦੀਆਂ ਅਚੀਵਮੈਂਟਾਂ ਨਾ, ਟਰਾਫੀਆਂ ਵਗੈਰਾ ਪਈਆਂ ਵੀਆਂ, ਸਾਰਾ ਕੁਝ ਪਿਆ ਯਾਰ, ਗੱਲ ਮੁਕਾਓ, ਸਾਰਾ ਸਮਾਨ ਉਹਨਾਂ ਦਾ ਪਿਆ, ਤੁਸੀਂ ਦੇਖ ਸਕਦੇ ਹੋ। ਦੇਖੋ, ਲਓ ਜੀ, ਚੈੱਕ ਕਰੋ। ਇੱਧਰਲੇ ਪਾਸੇ ਫੋਟੋਆਂ ਲੱਗੀਆਂ ਹੋਣੀਆਂ ਸ਼ਹੀਦ ਸੁਖਦੇਵ, ਹੋਰ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਇੱਧਰਲੇ ਪਾਸੇ ਦੇਖ ਸਕਦੇ ਹੋ, ਆਹ ਵੀ ਉਹਨਾਂ ਦੇ ਰੂਮ ਹੀ ਆ। ਸਾਰਾ ਕੁਝ ਇੱਥੇ ਤੁਹਾਨੂੰ ਉਹਨਾਂ ਦਾ ਹੀ ਮਿਲੂਗਾ। ਆਹ ਸੌਰੀ, ਇਹਨਾਂ ਦਾ ਬੈੱਡਰੂਮ ਸ਼ਾਇਦ ਆਹ ਵਾ। ਸੋ ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਘਰ ਆ ਨਾ, ਹਵੇਲੀ ਟਾਈਪ ਉਸ ਟਾਈਮ ਦਾ ਬਣਿਆ ਹੋਇਆ। ਆਹ ਦੇਖੋ, ਇਹਨਾਂ ਦੀਆਂ ਫੋਟੋਆਂ ਪਈਆਂ, ਸ਼ਹੀਦ ਕਰਤਾਰ ਸਿੰਘ ਸਰਾਭਾ। ਬਹੁਤ ਛੋਟੀ ਉਮਰ ਦੇ ਸੀਗੇ ਹਨਾ ਇਹ, ਬਹੁਤ ਛੋਟੀ ਉਮਰ ਦੇ ਵਿੱਚ ਹੀ ਇਹਨਾਂ ਨੇ ਕੁਰਬਾਨੀ ਦਿੱਤੀ ਸੀ ਆਪਣੇ ਦੇਸ਼ ਦੀ ਖਾਤਰ, ਦੇਸ਼ ਆਜ਼ਾਦ ਕਰਾਉਣ ਦੀ ਖਾਤਰ। ਆਹ ਦੇਖੋ ਇੱਧਰਲੇ ਪਾਸੇ, ਵਾਹ, ਇਹੋ ਜਿਹੇ ਇੱਥੇ ਇਹੋ ਜਿਹੇ ਘਰਾਂ 'ਚ ਆ ਕੇ ਸਕੂਨ ਮਿਲਦਾ। ਆਪਾਂ ਸਿੰਗਰਾਂ ਦੇ ਘਰ ਵੀ ਬਹੁਤ ਦਿਖਾਉਣੇ ਆ, ਮੈਂ ਨਹੀਂ ਕਹਿੰਦਾ ਵੀ ਮੈਂ ਵੀ ਬਹੁਤ ਦਿਖਾਏ ਆ ਵੀ ਆਹ ਫਲਾਨੇ ਸਿੰਗਰ ਦਾ ਘਰ ਆ, ਪਰ ਆਪਾਂ ਨੂੰ ਨਾਲ ਨਾਲ ਜਿਹੜੇ ਆਪਣੇ ਅਸਲੀ ਹੀਰੋ ਆ, ਉਹ ਇੱਕ ਹਿਸਾਬ ਦੇ ਵੀ ਆਪਣੇ ਫੇਕ ਹੀਰੋ ਆ, ਇਹ ਆਪਣੇ ਰੀਅਲ ਹੀਰੋ ਆ। ਇਹ ਰੀਅਲ ਹੀਰੋਆਂ ਦੇ ਘਰ ਆਪਾਂ ਨੂੰ ਦਿਖਾਉਣੇ ਚਾਹੀਦੇ ਆ, ਤਾਂ ਜੋ ਆਪਣੇ ਹਨਾ ਆਉਣ ਵਾਲੀ ਜਨਰੇਸ਼ਨ ਨੂੰ ਵੀ ਸੇਧ ਮਿਲੇ ਇਹਨਾਂ ਤੋਂ ਹਨਾ, ਉਹ ਵੀ ਯਾਰ ਗਾਂਹ ਨੂੰ ਸਰਚ ਮਾਰਨਗੇ ਵੀ ਹਾਂ ਯਾਰ ਉਹਨਾਂ ਨੂੰ ਮਿਲੇ ਹਨਾ ਕੋਈ ਸਰਦਾਰ, ਮੰਨ ਕੇ ਚੱਲੋ ਜੇ ਕਰਤਾਰ ਸਿੰਘ ਸਰਾਭਾ ਦਾ ਨਾਂ ਸਰਚ ਮਾਰਨਗੇ, ਉਹਨਾਂ ਨੂੰ ਉਹਨਾਂ ਦੇ ਨਾਂ 'ਤੇ ਕੁਝ ਮਿਲੇ ਹਨਾ, ਬਈ ਇਹੋ ਜਿਹੀਆਂ ਆਪਣੀਆਂ ਵੀਡੀਓ ਚਾੜੀਆਂ ਹੋਣਗੀਆਂ। ਤੁਸੀਂ ਇਹਨਾਂ ਦਾ ਘਰ ਦੇਖ ਸਕਦੇ ਹੋ। ਬਾਕੀ ਇਹ ਛੋਟੀ ਜਿਹੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ ਵੀ ਤੁਹਾਨੂੰ ਦਿਖਾ ਦਈਏ, ਕਿਉਂਕਿ ਲੌਂਗ ਵੀਡੀਓ ਸਾਨੂੰ ਕਾਹਲੀ ਥੋੜ੍ਹੀ ਜਿਹੀ ਹੈ ਨਾ, ਅੱਜ ਤਾਂ ਲੰਘ ਰਹੇ ਸੀਗੇ ਤੇ ਅਸੀਂ ਕਿਹਾ ਚੱਲ ਯਾਰ ਦਿਖਾਈਏ। ਬਾਕੀ ਇਹ ਉਹਨਾਂ ਦਾ ਘਰ ਆ, ਦੇਖ ਸਕਦੇ ਹੋ ਤੁਸੀਂ, ਮੈਂ ਪ੍ਰੋਪਰ ਤੁਹਾਨੂੰ ਦਿਖਾਤਾ ਮਿੱਤਰੋ। ਸੋ ਸ਼ੇਅਰ ਕਰ ਦਿਓ ਦੱਬ ਕੇ ਇਸ ਵੀਡੀਓ ਨੂੰ। ਸੋ ਇਹ ਜਿਹੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਵੈਸੇ ਮੈਂ ਚਲੋ ਤੁਹਾਨੂੰ ਕਹਿ ਰਿਹਾ, ਪਰ ਇਹ ਵੀਡੀਓ ਤੁਹਾਨੂੰ ਆਪ ਸ਼ੇਅਰ ਕਰਨੀ ਚਾਹੀਦੀ ਆ। ਸ਼ੇਅਰ ਕਰਿਓ ਜੀ, ਧੰਨਵਾਦ।